ਹਲਕਾ ਦਾਖਾ ਦੇ ਅਧੀਨ ਪੈਂਦੇ ਸਵੱਦੀ ਕਲਾਂ ਦੇ ਪ੍ਰਾਇਮਰੀ ਹੈਲਥ ਸੈਂਟਰ ਵਿੱਚ ਚੋਰਾਂ ਨੇ ਮੁੜ ਦੂਜੀ ਵਾਰ ਕੀਤੀ ਚੋਰੀ। ਚੋਰੀ ਕਰਕੇ ਉਹਨਾਂ ਨੇ ਜਿੱਥੇ ਪੁਲਿਸ ਪ੍ਰਸ਼ਾਸਨ ਨੂੰ ਚੁਣੌਤੀ ਦਿੱਤੀ ਹੈ, ਉੱਥੇ ਹੀ ਉਹਨਾਂ ਵੱਲੋਂ 21,000 ਦੇ ਕਰੀਬ ਬੀਤੀ ਰਾਤ ਇਹ ਗੋਲੀਆਂ ਚੋਰੀ ਕੀਤੀਆਂ ਗਈਆਂ। ਇਹਨਾਂ ਦੀ ਕੀਮਤ ਅਤੇ ਹੋਰ ਸਮਾਨ ਦੀ ਭੰਨਤੋੜ ਕਰਕੇ, ਜੋ ਕਿ ਲਗਭਗ 2 ਲੱਖ ਦੇ ਕਰੀਬ ਹੈ। ਤੁਹਾਨੂੰ ਦੱਸ ਦਈਏ ਕਿ ਇਹ ਚੋਰੀ ਕਰਕੇ ਜਿੱਥੇ ਸਿਵਲ ਪ੍ਰਸ਼ਾਸਨ ਤੇ ਵੱਡੇ ਸਵਾਲ ਖੜੇ ਹੁੰਦੇ ਹਨ, ਉੱਥੇ ਹੀ ਸਿਹਤ ਵਿਭਾਗ ਤੇ ਵੀ ਵੱਡੇ ਸਵਾਲ ਖੜੇ ਹੁੰਦੇ ਹਨ, ਕਿਉਂਕਿ ਉਹਨਾਂ ਨੇ ਵੀ ਪਹਿਲੀ ਚੋਰੀ ਤੋਂ ਕੋਈ ਵੀ ਸਬਕ ਨਹੀਂ ਲਿਆ। ਕਿਉਂ ਨਹੀਂ ਲੱਗੇ ਹਜੇ ਤੱਕ ਸੀਸੀਟੀਵੀ ਕੈਮਰੇ ਇਸ ਹੈਲਥ ਸੈਂਟਰ ਦੇ ਵਿੱਚ? ਤੁਹਾਨੂੰ ਦੱਸ ਦਈਏ ਕਿ 1977 ਤੋਂ ਇਹ ਪ੍ਰਾਇਮਰੀ ਹੈਲਥ ਸੈਂਟਰ ਚੱਲ ਰਿਹਾ ਹੈ, ਜਿੱਥੇ ਵੱਡੀ ਗਿਣਤੀ ਵਿੱਚ ਲੋਕ ਆ ਕੇ ਆਪਣਾ ਇਲਾਜ ਕਰਵਾਉਂਦੇ ਹਨ ਅਤੇ ਦਵਾਈਆਂ ਲੈ ਕੇ ਜਾਂਦੇ ਹਨ। ਪਰ ਪੁਲਿਸ ਪ੍ਰਸ਼ਾਸਨ ਅਤੇ ਸਿਹਤ ਵਿਭਾਗ ਨੂੰ ਚੁਣੌਤੀ ਦਿੰਦੇ ਹੋਏ ਬੀਤੀ ਰਾਤ ਚੋਰਾਂ ਨੇ 21,000 ਦੇ ਕਰੀਬ ਗੋਲੀਆਂ ਦੀ ਚੋਰੀ ਕੀਤੀ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਗੱਲਬਾਤ ਕਰਦੇ ਹਾਂ ਇਸ ਸੰਬੰਧੀ ਹੈਲਥ ਸੈਂਟਰ ਦੇ ਇੰਚਾਰਜ ਮੈਡਮ ਵਿਸ਼ਵਜੀਤ ਨਾਲ, ਕੀ ਕਹਿਣਾ ਹੈ ਉਹਨਾਂ ਦਾ।
ਦੇ ਕੋਈ ਸਟੇਟਮੈਂਟ ਕੋਈ ਗੱਲ ਨਹੀਂ, ਤੁਸੀਂ ਆਪਣਾ ਕੰਮ ਕਰੋ, don't worry ਤੁਸੀਂ।
ਬਸ ਇਹੀ ਹੈ ਕਿ ਆਪਣੇ ਇੱਥੇ ਦੀ ਚੋਰੀ ਹੋਈ ਹੈ। ਬਾਕੀ ਅਸੀਂ ਜੋ ਵੀ FIR ਵਗੈਰਾ ਦਰਜ ਅਸੀਂ ਕਰਾ ਚੁੱਕੇ ਹਾਂ। ਜੋ ਵੀ ਸਾਡੀ ਅਗਲੀ ਕਾਰਵਾਈ ਉਹਨਾਂ ਵੱਲੋਂ ਕੀਤੀ ਜਾਂਦੀ ਹੈ, ਫਿਰ ਅਸੀਂ ਤੁਹਾਨੂੰ ਇਨਫੋਰਮ ਕਰ ਦਾਂਗੇ।
ਮੈਂ ਕਿੰਨਾ ਲਾਸ ਹੋਇਆ, ਕਿੰਨੀ ਗੋਲੀਆਂ ਚੋਰੀ?
ਟੋਟਲ ਆਲਮੋਸਟ ਮੰਨ ਲਓ 20-21 ਹਜ਼ਾਰ ਦੇ ਆਸ-ਪਾਸ।
ਕਿੰਨੀ ਕਿਹੜੀ ਗੋਲੀ ਸੀ ਮੈਮ?
ਬਿਊਪ੍ਰੇਨੋਰਫਿਨ ਤੇ ਨਲੋਕਸੋਨ।
ਇਹ ਕਾਹਦੇ ਲਈ ਵਰਤੀ ਮੈਮ ਗੋਲੀ ਜੀ?
ਇਹ ਜਿਹੜੇ ਆਪਣੀ ਸਰਕਾਰ ਨੇ ਨਸ਼ਾ ਛੁਡਾਉਣ ਲਈ ਦਵਾਈ ਬਣਾਈ ਹੈ, ਉਹਦੇ ਲਈ ਹੈ।
ਜੀ। ਤੇ ਮੈਂ ਪਹਿਲੇ ਵੀ ਆਪਣੀ ਚੋਰੀ ਹੋ ਚੁੱਕੀ ਜੀ?
ਪਹਿਲੇ ਹਾਂ, ਪਹਿਲਾਂ I guess ਜਨਵਰੀ 'ਚ ਹੋਈ ਸੀ।
ਜਨਵਰੀ 'ਚ।
ਜਨਵਰੀ।
ਉਦੋਂ ਆਪਣਾ ਕਿੰਨਾ ਲਾਸ ਹੋਇਆ ਮੈਮ?
ਉਦੋਂ 6-700 ਗੋਲੀ ਸੀ।
6-7। ਹੁਣ ਕੁੱਲ ਮਿਲਾ ਕੇ ਹੁਣ 2100 21?
ਹੁਣ 21,000।
21,000 ਗੁੰਮੇ। ਹਾਂ, ਚੋਰ ਕਿੱਧਰ ਦੇ ਹੈ ਜੀ ਮਤਲਬ?
ਹਜੇ ਕੁਝ ਵੀ ਨਹੀਂ ਹੋਇਆ।
ਕੋਈ ਆਪਣੇ ਸੀਸੀਟੀਵੀ ਕੈਮਰੇ ਦੀ ਫੁਟੇਜ?
ਆਪਣੇ ਇੱਥੇ ਨਹੀਂ ਹੈਗੇ, ਆਪਣੇ ਸਾਹਮਣੇ ਲੱਗੇ ਹੋਏ ਨੇ। ਅਸੀਂ ਪੁਲਿਸ ਨੂੰ ਸਭ ਕੁਝ ਦੱਸ ਚੁੱਕੇ ਹਾਂ। ਉਹ ਜੋ ਵੀ ਆਪਣੀ ਅਗਲੀ ਕਾਰਵਾਈ ਹੋਏਗੀ, ਦੇਖੋ ਕੀ ਕਰਦੇ ਨੇ।
ਜੀ।
ਸਾਡਾ ਜੋ ਕੰਮ ਸੀਗਾ ਇਨਫੋਰਮ ਕਰਨਾ, ਅਸੀਂ ਉਹ ਕਰ।
ਮੈਂ ਗੋਲੀਆਂ ਤੋਂ ਇਲਾਵਾ ਕੋਈ ਹੋਰ ਤਾਂ ਨਹੀਂ ਕੁਛ ਛੇੜਛਾੜ ਕੀਤੀ ਕਿ ਨਹੀਂ?
ਗੋਲੀਆਂ ਤੋਂ ਇਲਾਵਾ ਇੱਕ ਪੱਖਾ ਗਿਆ ਹੈ, ਠੀਕ ਹੈ, ਇੱਕ ਜਿਹੜਾ ਸਾਡਾ ਸਰਕਾਰੀ ਟੈਬ ਦਾ ਚਾਰਜਰ ਹੈ, ਉਹ ਗਿਆ ਹੈ, ਤੇ ਇੱਕ ਹੀਟਰ ਗਿਆ।
ਹਾਂਜੀ। ਜੀ। ਠੀਕ ਹੈ ਮੈਮ। ਕਿਹੜੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਜੀ?
ਆਪਣੀ ਹਾਂ, ਭੁੰਦੜੀ।
ਪੁਲਿਸ ਚੌਂਕੀ ਇੰਚਾਰਜ ਠੀਕ ਹੈ।
ਚੌਂਕੀ, ਹਾਂਜੀ।
ਕੀ ਕਹਿਣਾ ਚਾਹੁੰਦਾ ਮੈਮ, ਉਹੀ ਬੰਦੇ ਹੋ ਸਕਦਾ ਕਿ ਜਾਂ ਕੋਈ ਨਵੇਂ ਹੋ ਸਕਦੇ ਜੀ?
ਹੁਣ ਇਹਦੇ ਬਾਰੇ ਜਿੰਨੀ ਦੇਰ, ਕਿਉਂਕਿ ਪੁਲਿਸ ਹੀ ਇਨਵੈਸਟੀਗੇਸ਼ਨ ਕਰ ਰਹੀ ਹੈ, ਹੁਣ ਸਾਨੂੰ ਜੋ ਸਾਡਾ ਕੰਮ ਸੀ ਅਸੀਂ ਕਰਤਾ। ਹੁਣ ਜੋ ਉੱਦਾਂ ਪੁਲਿਸ ਸਾਨੂੰ ਆ ਕੇ ਦੱਸੇਗੀ ਕਿ ਕਿਹੜੇ ਬੰਦੇ ਹੈਗੇ ਨੇ, ਅਸੀਂ ਤੁਹਾਨੂੰ ਦੱਸ ਦਾਂਗੇ।
ਜੀ। ਜੀ। ਕੋਸਟ ਕੀ ਹੋਊਗੀ ਮੈਮ ਇਹਨਾਂ ਗੋਲੀਆਂ ਦੀ ਜੀ?
ਹਾਂਜੀ?
ਕੋਸਟ ਕੀ ਹੋ ਜੇ ਕਿੰਨੀ?
ਕੋਸਟ ਅਪਰੋਕਸੀਮੇਟਲੀ ਮੈਨੂੰ ਨਾ ਆਈਡੀਆ ਤਾਂ ਨਹੀਂ ਹੈ, 70-80 ਥਾਊਸੈਂਡ ਦੇ ਆਸ-ਪਾਸ।
ਜੀ। ਜੀ।
ਮਤਲਬ ਮੈਂ ਸ਼ੋਰ ਨਹੀਂ ਹਾਂ ਪ੍ਰੋਪਰਲੀ, ਇੰਨਾ ਕੁ ਹੋ ਸਕਦਾ।
ਠੀਕ ਹੈ ਮੈਮ, ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।
ਬਸ।